ਵੀ ਪੂਰੀ ਵਧੀਆ ਕੰਡੀਸ਼ਨ 'ਚ ਹੈ ਤੇ ਇਹ ਐਚ ਆਰ ਨੰਬਰ ਹੈ ਤੇ ਬਿਲਕੁਲ ਸਸਤਾ ਜਿਹਾ ਟਰੈਕਟਰ ਹੈ। ਤੇ ਤੁਸੀਂ ਛਿਆਨਵੇਂ ਮਾਡਲ ਹੈ, ਟਾਇਰ ਜਿਵੇਂ ਬਿਲਕੁਲ ਨਵੇਂ ਹੈ, ਅੱਸੀ ਪੈਸੇ ਕਹਿ ਲਓ, ਪੰਜਾਬ ਨੰਬਰ ਹੈ, ਫਸਟ ਓਨਰ ਹੈ। ਤੇ ਇਹ ਟਰੈਕਟਰ ਆਪਾਂ ਜਿਵੇਂ ਕਹਿ ਰਹੇ ਸੀ, ਵੈਸੇ ਤਾਂ ਇਹ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੇਂ ਵੀਡੀਓ 'ਚ। ਅੱਜ ਆਪਾਂ ਫਿਰ ਤੁਹਾਡੇ ਵਾਸਤੇ ਐਤਵਾਰ ਦੀ ਜਿਹੜੀ ਮੰਡੀ ਲੱਗਦੀ ਹੈ ਮਲੋਟ, ਤੇ ਆਪਾਂ ਏਜੰਸੀ ਮੂਹਰੇ ਲਾਉਣੇ ਆ ਟਰੈਕਟਰ। ਤੇ ਸਾਡੇ ਕੋਲ ਥੋੜਾ ਜਿਹਾ ਮੰਨ ਲਓ ਥੋੜਾ ਜਿਹਾ ਨਹੀਂ ਵੀ ਪੰਜ ਛੇ ਟਰੈਕਟਰ ਹੈ ਜੇ ਆਏ ਸੀਗੇ ਜਿਹੜੇ ਤੁਹਾਨੂੰ ਦਿਖਾਉਣੇ ਆ ਵੀਡੀਓ ਦੇ ਵਿੱਚ ਆਪਾਂ, ਵੀ ਜਿਹੜੇ ਆਉਣ ਵਾਲੇ ਸਮੇਂ ਵਾਸਤੇ ਵੀ ਟਰੈਕਟਰ ਮੇਰੇ ਕਿਸਾਨ ਭਰਾਵਾਂ ਦੇ ਕੰਮ ਦੇ ਆ ਤੇ ਛੋਟੀ ਕਿਸਾਨੀ ਲਈ ਵੀ ਕੰਮ ਦੇ ਆ। ਤੇ ਨਾਲ ਨਾਲ ਮੈਂ ਤੁਹਾਨੂੰ ਟਰੈਕਟਰ ਦਿਖਾਊਂਗਾ ਤੇ ਨਾਲ ਨਾਲ ਮੈਂ ਤੁਹਾਨੂੰ ਦੱਸਾਂਗਾ ਵੀ ਇਹ ਕਿਹੜੇ ਕੰਮ ਆ ਸਕਦੇ ਆ। ਸੋ ਮੈਂ ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਕਰਦਾ ਜਿਹੜੇ ਵੀਡੀਓ ਵੇਖਦੇ ਆ, ਸ਼ੇਅਰ ਕਰਦੇ ਆ, ਤੇ ਵੀਡੀਓ ਨੂੰ ਵੇਂਹਦੇ ਵੇਂਹਦੇ ਤੁਸੀਂ ਸ਼ੇਅਰ ਵੀ ਕਰ ਦਿਆ ਕਰੋ, ਲਾਈਕ ਵੀ ਦਿਆ ਕਰੋ ਤੇ ਫੋਲੋ ਜ਼ਰੂਰ ਕਰ ਲਿਆ ਕਰੋ ਜੀ। ਕਿਉਂ ਜਿਹੜੇ ਵੀਡੀਓ ਹੁਣ ਚੱਲਦੀ ਤਾਂ ਪੈਂਤੀ ਚਾਲੀ ਹਜ਼ਾਰ ਹੈ, ਤੇ ਪਰ ਜਿਹੜਾ ਸਬਸਕ੍ਰਾਈਬਰ ਹੈ, ਮੰਨ ਲਓ ਇਹਦੇ ਜਿਹੜੇ ਫੋਲੋਅਰ ਹੈ, ਉਹ ਤੁਸੀਂ ਫੋਲੋ ਨਹੀਂ ਕਰਦੇ। ਮੈਂ ਇਸੇ ਕਰਕੇ ਵੀਡੀਓ ਦੇ ਉੱਪਰ ਜਿਹੜਾ ਜੋ ਵੀ ਲਿਖਦਾ ਤੇ ਉਹਦੇ ਵਿੱਚ ਆਪਦਾ ਚੈਨਲ ਦਾ ਯਾਨੀ ਕਿ ਨਾਮ ਪਾ ਦਿੰਦਾ, ਉਥੋਂ ਡਾਇਰੈਕਟਲੀ ਤੁਸੀਂ ਉਹਨੂੰ ਓਪਨ ਕਰਕੇ ਤੇ ਉਹਨੂੰ ਫੋਲੋ ਕਰ ਸਕਦੇ ਹੋ ਮੇਰੇ ਫੇਸਬੁੱਕ ਪੇਜ ਨੂੰ। ਤੇ ਆਪਾਂ ਵੀਡੀਓ ਫੇਸਬੁੱਕ ਪੇਜ ਤੇ YouTube channel ਤੇ ਦੋਵਾਂ ਤੇ ਹੀ ਪਾਉਣੇ ਆ। ਤੇ ਚਲੋ ਆਜੋ ਆਪਾਂ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਮੈਂ ਟਰੈਕਟਰ ਨੂੰ ਨਜ਼ਰ ਮਰਾਵਾਂ ਤੁਹਾਨੂੰ। ਪਹਿਲਾ ਟਰੈਕਟਰ ਹੈਗਾ ਜੀ ਆਸ਼ਾ। ਇਹ ਆਸ਼ਾ ਦੋ ਹਜ਼ਾਰ ਅੱਠ ਮਾਡਲ ਟਰੈਕਟਰ ਹੈ, ਪੰਜਾਬ ਨੰਬਰ ਹੈ। ਤੇ ਇਹ ਟਰੈਕਟਰ ਆਪਾਂ ਜਿਵੇਂ ਕਹਿ ਰਹੇ ਸੀ, ਵੈਸੇ ਤਾਂ ਇਹ ਵੈਸੇ ਤਾਂ ਇਹ ਜ਼ਿਮੀਂਦਾਰ ਦੇ ਮੰਨ ਲਓ ਜਿਹੜਾ ਪੈਂਤੀ ਚਾਲੀ ਕਿੱਲਿਆਂ ਦੀ ਖੇਤੀ ਕਰਦਾ ਜਾਂ ਵੀਹ ਪੱਚੀ ਕਿੱਲਿਆਂ ਦੀ ਕਰਦਾ, ਉਹਦੇ ਨਾਲ ਛੋਟਾ ਟਰੈਕਟਰ ਦੇ ਕੰਮ ਆਉਂਦਾ ਵੀ ਛੋਟਾ ਟਰੈਕਟਰ ਰੱਖ ਲਈਏ ਆਪਾਂ ਤੋਰੇ ਫੇਰੇ ਲਈ। ਪਰ ਜਿਵੇਂ ਅੱਗੇ ਬੇਲਰ ਚੱਲਣਾ ਹੈ, ਬੇਲਰ ਦੇ ਨਾਲ ਆਪਾਂ ਗੱਠਾਂ ਵੀ ਢੋਆ ਢੁਆਈ ਕਰਦੇ ਆਂ, ਟਰਾਲਿਆਂ ਤੇ ਚਲਾਉਣੇ ਆ। ਇਹ ਅੱਜ ਤੁਹਾਨੂੰ ਜਿਹੜੇ ਪੰਜ ਟਰੈਕਟਰ ਦਿਖਾਉਣੇ ਆ, ਇਹ ਤੁਸੀਂ ਗੱਠਾਂ ਵਾਲੇ ਟਰਾਲੇ ਤੇ ਲਾ ਸਕਦੇ ਆ ਤੇ ਨਾਲ ਵੀ ਰੱਖ ਸਕਦੇ ਆ। ਤੇ ਮੈਂ ਤੁਹਾਨੂੰ ਜਿਹੜੇ ਇਹਨਾਂ ਦੇ ਰੇਟ ਹੈ, ਮਾਡਲ ਤੇ ਰੇਟ, ਇਹ ਵੀਡੀਓ ਦੀ ਸਕਰੀਨ ਦੇ ਉੱਤੇ ਪਾਉਂਗਾ। ਮੈਂ ਬੋਲ ਕੇ ਨਹੀਂ ਦੱਸਦਾ, ਬੋਲ ਕੇ ਸਿਰਫ ਤੁਹਾਨੂੰ ਮਾਡਲ ਜ਼ਰੂਰ ਦੱਸ ਦਿੰਨੇ ਆਪਾਂ ਤੇ ਨੰਬਰ ਕਿੱਥੋਂ ਦਾ ਉਹ ਦੱਸ ਦਿੰਨੇ ਆ ਜੀ। ਇਹ ਅੱਠ ਮਾਡਲ ਹੈ, ਪੰਜਾਬ ਨੰਬਰ ਹੈ ਜੀ। ਕੰਡੀਸ਼ਨ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ। ਇਸੇ ਤਰ੍ਹਾਂ ਆ ਗਿਆ ਸੋਨਾਲੀਕਾ ਸੱਤ ਸੌ ਤੀਹ। ਇਹਦੇ ਮੰਨ ਲਓ ਟਾਇਰ ਜਿਵੇਂ ਬਿਲਕੁਲ ਨਵੇਂ ਆ, ਅੱਸੀ ਪੈਸੇ ਕਹਿ ਲਓ, ਪੰਜਾਬ ਨੰਬਰ ਹੈ, ਫਸਟ ਓਨਰ ਹੈ, ਠੀਕ ਹੈ ਜੀ।
ਤੇ ਇਹਨਾਂ ਦੇ ਰੇਟ ਤੁਹਾਨੂੰ ਬਿਲਕੁਲ ਘੱਟ ਕਰਕੇ ਪਾਉਣੇ ਆ ਆਪਾਂ। ਰੇਟ ਨਾ ਵੀ ਪਾਏ ਨਾ ਤੇ ਰੇਟ ਬਸ ਦੇਣੇ ਆ, ਨਿਬੇੜਨੇ ਆ। ਸਾਡੇ ਕੋਲ ਸਟਾਕ 'ਚ ਪੁਰਾਣਾ ਟਰੈਕਟਰ ਬਹੁਤ ਖੜਾ ਹੈ। ਇਹ ਛਿਆਨਵੇਂ ਮਾਡਲ ਸਵਰਾਜ ਹੈ ਜੀ। ਹੁਣ ਜਿਵੇਂ ਸਵਰਾਜ ਦਾ ਕਹਿ ਦਿੰਦੇ ਹਿੱਸਾ ਲੰਮ ਵੀ ਇਹ ਲੰਬਾਈ 'ਚ ਹੁੰਦਾ ਹੈ, ਟਰਾਲੇ ਦੇ ਚੱਲਣ 'ਚ ਬਹੁਤ ਕੰਮ ਦਿੰਦਾ। ਫਿਰ ਉੱਥੇ ਆਪਾਂ ਨੂੰ ਸਸਤੇ ਜਿਹੇ ਟਰੈਕਟਰ ਚਾਹੀਦੇ ਹੁੰਦੇ ਆ, ਤੇ ਬਿਲਕੁਲ ਸਸਤਾ ਜਿਹਾ ਟਰੈਕਟਰ ਹੈ। ਤੇ ਤੁਸੀਂ ਛਿਆਨਵੇਂ ਮਾਡਲ ਹੈ ਤੇ ਲਗਭਗ ਨੰਬਰ ਸਾਡੇ ਕੋਲ ਸਾਰੇ ਪੰਜਾਬ ਹੁੰਦੇ ਆ, ਇੱਕ ਅੱਧਾ ਟਰੈਕਟਰ ਹੋਊਗਾ ਰਾਜਸਥਾਨ ਹਰਿਆਣਾ। ਜਿਵੇਂ ਹੁਣ ਆਹ ਬਾਨਵੇਂ ਮਾਡਲ ਦੋ ਸੌ ਪੈਂਹਠ ਹੈ ਤੇ ਇਹ ਵੀ ਪੂਰੀ ਵਧੀਆ ਕੰਡੀਸ਼ਨ 'ਚ ਹੈ ਤੇ ਇਹ ਐਚ ਆਰ ਨੰਬਰ ਹੈ। ਹੁਣ ਇਹ ਜਿਹੜੇ ਮਾਡਲ ਨੇ, ਇਹ ਨਾਂ ਨੂੰ ਤਾਂ ਹੋਣੇ ਨਹੀਂ, ਇਕੱਲੇ ਐਫੀਡੇਵਿਟ ਤੇ ਚੱਲਣੇ ਆ। ਇਹ ਹੁਣ ਸੱਤ ਸੌ ਪੈਂਤੀ ਹੈ। ਇਹ ਹੈਗਾ ਜੀ ਅਠਾਨਵੇਂ ਮਾਡਲ, ਨੰਬਰ ਇਹ ਵੀ ਪੰਜਾਬ ਹੈ ਤੇ ਇਹ ਫਸਟ ਓਨਰ ਟਰੈਕਟਰ ਹੈ, ਬੰਦਿਆਂ ਨੇ ਨਵਾਂ ਹੀ ਲਿਆ ਸੀਗਾ। ਤਾਂ ਇਹ ਮੰਨ ਕੇ ਚੱਲੋ ਸੱਤ ਸੌ ਪੈਂਤੀ ਅਠਾਨਵੇਂ ਮਾਡਲ ਪੰਜਾਬ ਨੰਬਰ, ਅੱਠ ਸੌ ਪਚਵੰਜਾ ਛਿਆਨਵੇਂ ਮਾਡਲ ਪੰਜਾਬ ਨੰਬਰ, ਟਾਇਰਾਂ ਦੀ ਕੰਡੀਸ਼ਨ ਵੀ ਤੁਸੀਂ ਵੇਖ ਸਕਦੇ ਹੋ। ਤੇ ਸੱਤ ਸੌ ਤੀਹ ਪੰਜਾਬ ਨੰਬਰ ਗਿਆਰਾਂ ਮਾਡਲ ਫਸਟ ਓਨਰ। ਤੇ ਇੱਕ ਨਾਲ ਜਿਵੇਂ ਆਸ਼ਾ ਖੜਾ ਹੈ ਤੇ ਇੱਕ ਆਸ਼ਾ ਬਿਲਕੁਲ ਪਿੱਛੇ ਖੜਾ, ਉਹ ਵੀ ਤੁਹਾਨੂੰ ਦਿਖਾ ਦਿੰਨਾ। ਦੋ ਸੌ ਪੈਂਹਠ ਵੀ ਆ ਗਿਆ ਟਰੈਕਟਰ। ਅੱਜ ਆਪਾਂ ਛੋਟੇ ਵਿਖਾਉਣੇ, ਛੋਟੇ ਘੱਟ ਪੇਮੈਂਟ ਵਾਲੇ, ਛੋਟੀ ਜਿਹੜੇ ਮੰਨ ਲਓ ਆਪਾਂ ਅੱਗੇ ਟਰਾਲਿਆਂ ਤੇ ਲਾ ਸਕਦੇ ਆ ਕਿਸਾਨ ਭਰਾ ਜਾਂ ਹਨਾ ਕੋਈ ਵੀ ਮੇਰਾ ਵੀਰ। ਇਹ ਹੈਗਾ ਜੀ ਸੱਤ ਮਾਡਲ, ਵੀ ਮੰਨ ਲਓ ਕਿਰਾਏ ਭਾੜੇ ਦਾ ਕੰਮ ਕਰਦਾ ਤੇ ਉਹ ਆਪਦਾ ਇਹਨਾਂ ਨੂੰ ਟਰਾਲਿਆਂ ਤੇ ਲਾ ਸਕਦੇ ਆ। ਇਹ ਪੰਜੇ ਟਰੈਕਟਰ, ਛੇ ਟਰੈਕਟਰ ਆਪਾਂ ਜਿਹੜੇ ਤੁਹਾਨੂੰ ਉਹੀ ਦਿਖਾਏ ਆ, ਜਿਹੜੇ ਜ਼ਿਮੀਂਦਾਰ ਨੂੰ ਛੋਟੇ ਚਾਹੀਦੇ ਹੁੰਦੇ ਆ, ਛੋਟੇ ਦੇ ਤੌਰ ਤੇ ਛੋਟਾ ਵੀ ਵਰਤ ਸਕਦੇ ਆ ਤੇ ਆਪਾਂ ਇਹਨੂੰ ਟਰਾਲਿਆਂ ਤੇ ਵੀ ਲਾ ਸਕਦੇ ਆ। ਤੇ ਤੁਸੀਂ ਆਉਣਾ ਕਿੱਥੇ ਆ ਜੀ? ਤੁਹਾਨੂੰ ਥੋੜਾ ਜਿਹਾ ਮੈਂ ਲੋਕੇਸ਼ਨ ਵੀ ਦੱਸ ਦਿਆਂ। ਬਾਕੀ ਤਾਂ ਚਲੋ ਆਪਾਂ ਮੋਟਾ ਮੋਟਾ ਇਹਨਾਂ ਦਾ ਦਿਖਾਉਣਾ ਸੀ, ਬਾਕੀ ਸਹੀ ਤਾਂ ਵਿਜ਼ਿਟ ਕਰਕੇ ਹੀ ਟਰੈਕਟਰਾਂ ਦਾ ਜਿਹੜਾ ਪਤਾ ਲੱਗਦਾ ਤੇ ਗੱਲਬਾਤ ਹੁੰਦੀ ਬੈਠ ਕੇ। ਇਹ ਮੰਨ ਲਓ ਮੁਕਤਸਰ ਰੋਡ ਹੈ ਜੀ, ਇਹ ਇਹ ਮੁਕਤਸਰ ਰੋਡ ਹੈ। ਨਾਲ ਅੱਜ ਕੰਮ ਵੀ ਚੱਲੀ ਜਾਂਦਾ ਸੀਵਰੇਜ ਵਾਲੀ ਪਾਈਪ ਦਾ। ਆ ਲਾਈਟਾਂ ਵਗੈਰਾ ਵੀ ਲਾਤੀਆਂ ਸਰਕਾਰ ਨੇ, ਨਾਲ ਇੱਥੇ ਖਾਲਾ ਜਿਹਾ ਵੀ ਬਣਾਤਾ, ਸੜਕ ਨਵੀਂ ਬਣੀ ਹੈ। ਸਰਕਾਰ ਵੀ ਕਾਫੀ, ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਹੈ, ਕਾਫੀ ਕੰਮ ਕਰੀ ਜਾਂਦੀ ਹੈ। ਤੇ ਤੁਹਾਨੂੰ ਮੈਂ ਬੋਰਡ ਤੇ ਬੋਰਡ ਤੇ ਨਜ਼ਰ ਮਰਾਉਣਾ, ਜੇ ਤੁਹਾਨੂੰ ਸਮਝ ਲੱਗ ਜੇ ਤਾਂ। ਜਿਵੇਂ ਇਹ ਲਿਖਿਆ ਨਾ ਸ੍ਰੀ ਮੁਕਤਸਰ ਸਾਹਿਬ ਕੋਟਕਪੂਰਾ ਰੋਡ, ਜਿਵੇਂ ਹਨਾ ਤੀਹ ਕਿਲੋਮੀਟਰ, ਇਹ ਮੁਕਤਸਰ ਰੋਡ ਹੈ ਜੀ। ਤਿੰਨ ਕੋਨੀ ਚੌਂਕ ਵੱਜਦਾ ਇਹ, ਜਿੱਥੇ ਭਾਰਤ ਪੈਟਰੋਲ ਪੰਪ ਦੇ ਬੈਕ ਸਾਈਡ ਇਹ ਭਾਰਤ ਪੈਟਰੋਲ ਪੰਪ ਆ ਗਿਆ। ਤੇ ਇਹ ਆ ਗਿਆ ਬਠਿੰਡਾ ਚੌਂਕ। ਜਦੋਂ ਬਠਿੰਡਾ ਚੌਂਕ ਤੋਂ ਤੁਸੀਂ ਉਧਰੋਂ ਆਓ, ਮੰਨ ਲਓ ਡੱਬ ਵਾਲੀ ਜਾਂ ਬਠਿੰਡੇ ਵਾਲੇ ਪਾਸੋਂ ਮੁਕਤਸਰ ਰੋਡ ਤੇ, ਜੇ ਤੁਸੀਂ ਅਬੋਹਰ ਵੱਲੋਂ ਆਓ ਤਾਂ ਤਿੰਨ ਕੋਨੀ ਚੌਂਕ ਮੁਕਤਸਰ ਰੋਡ ਹਨਾ, ਪੰਪ ਦੀ ਬੈਕ ਸਾਈਡ, ਤੇ ਇਹ ਆਪਣੀ ਲੋਕੇਸ਼ਨ ਹੈ Singh Sons tractor agency, Holland tractor agency. ਮੰਨ ਲਓ ਕਿਸੇ ਨੂੰ ਪੁੱਛ ਸਕਦੇ ਆ ਆਗੇ।
ਤੇ ਅੱਜ ਤੁਹਾਡੇ ਵਾਸਤੇ ਬਸ ਜਿਹੜੀ ਇਹ ਵੀਡੀਓ ਹੈ, ਇਹ ਛੇ ਟਰੈਕਟਰ ਜਿਹੜੇ ਬਿਲਕੁਲ ਜਿਵੇਂ ਆਪਾਂ ਕਹਿੰਦੇ ਹਾਂ ਲੱਖ ਸਵਾ ਲੱਖ ਵਾਲੀ ਰੇਂਜ ਦੇ ਵਿੱਚ ਵਿੱਚ ਨੇ, ਕੋਈ ਡੂਢ ਤੱਕ ਜਾ ਸਕਦਾ, ਇੰਨੀ ਰੇਂਜ ਵਾਲੇ ਸਾਰੇ ਟਰੈਕਟਰ ਨੇ ਇਹ। ਤੇ ਇੱਕ ਸੱਤ ਸੌ ਤੀਹ ਜਿਹੜਾ ਪਹਿਲੀ ਪਾਰਟੀ ਦਾ ਸੋਨਾਲੀਕਾ, ਇਹ ਥੋੜਾ ਜਿਹਾ ਵੱਧ ਕੀਮਤ ਦਾ, ਬਾਕੀ ਲਗਭਗ ਜਿਵੇਂ ਸਵਾ ਡੇਢ ਦੇ ਕਰੀਬ ਦੇ ਨੇ। ਤਾਂ ਇਹ ਆਪਾਂ ਅੱਜ ਵੀਡੀਓ ਤੁਹਾਡੇ ਵਾਸਤੇ ਜਿਹੜੀ ਬਣਾਈ ਹੈ, ਮੈਂ ਕਿਹਾ ਵੀ ਜਿਵੇਂ ਆਪਾਂ ਟਰੈਕਟਰ ਗੱਠਾਂ ਵਾਲੇ ਹੁਣ ਹੁਣ ਤੋਂ ਹੀ ਸ਼ੁਰੂ ਹੋ ਜਾਣਾ, ਵੀ ਛੇਵਾਂ ਮਹੀਨਾ ਆ ਗਿਆ, ਛੇਵਾਂ ਮਹੀਨਾ ਤਾਂ ਗਿਆ ਹੀ ਸਮਝੋ, ਤੇ ਹੁਣ ਤੋਂ ਹੀ ਤਿਆਰੀ ਸੱਤਵਾਂ, ਅੱਠਵਾਂ, ਨੌਵਾਂ, ਦਸਵੇਂ ਤੇ ਚੱਲ ਪੈਂਦਾ, ਤਿਆਰੀ ਸ਼ੁਰੂ ਹੋ ਜਾਂਦੀ ਹੈ। ਤੇ ਇਹ ਜਿਹੜੇ ਛੇ ਟਰੈਕਟਰ ਹੈ ਇਹ ਆਪਾਂ ਦੇਣੇ ਆ ਜੀ, ਤੇ ਜਿਵੇਂ ਮਰਜ਼ੀ ਆ ਕੇ ਸਾਡੇ ਨਾਲ ਕਰਕੇ ਗੱਲ ਤੇ ਲੈ ਲਓ, ਤੇ ਅਸੀਂ ਅੱਗੇ ਆਪਦੇ ਹੋਰ ਚੱਕਣ ਵਾਲੇ ਬਣੀਏ। ਸੋ ਅੱਜ ਦੀ ਵੀਡੀਓ ਇੰਨੀ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੇ ਤੁਸੀਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ। binda lahoria ਨਾਂ ਤੇ ਆਪਣਾ YouTube channel ਹੈ ਤੇ Facebook page ਹੈ। ਤੇ ਹਾਲੈਂਡ ਟਰੈਕਟਰ ਜਿਹੜੇ ਨਵੇਂ ਮਾਡਲ ਆਉਂਦੇ ਆ ਜਾਂ ਖੇਤੀਬਾੜੀ ਸਬਸਿਡੀ ਬਾਰੇ ਆਪਾਂ ਜਾਂ ਪੁਰਾਣੇ ਟਰੈਕਟਰਾਂ ਨਾਲ ਇਹ ਜਾਣਕਾਰੀਆਂ ਪਾਉਂਦੇ ਰਹਿੰਦੇ ਹਾਂ ਤੁਹਾਡੇ ਲਈ। ਤੇ ਇਸੇ ਤਰ੍ਹਾਂ ਆਸ਼ੀਰਵਾਦ ਪਿਆਰ ਬਖਸ਼ਦੇ ਰਹੋ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸਤਿ ਸ਼੍ਰੀ ਅਕਾਲ ਜੀ।